Good morning friends, welcome to my YouTube channel Rajinder Kumar Vlogs. ਮੈਂ ਤੁਹਾਡਾ ਦੋਸਤ ਰਜਿੰਦਰ ਕੁਮਾਰ ਤੇ ਅੱਜ ਦੀ ਵੀਡੀਓ ਵਿੱਚ ਅਸੀਂ ਆਪਣਾ ਡੇਲੀ ਰੂਟੀਨ ਤਾਂ ਕਰਾਂਗੇ ਹੀ, ਤੇ ਨਾਲ ਹੀ ਮੈਂ ਤੁਹਾਨੂੰ ਲੈ ਕੇ ਜਾਊਂਗਾ ਇੱਕ ਸਪਿਰਚੁਅਲ ਜਰਨੀ ਉੱਤੇ। ਜੀ ਹਾਂ, ਅਸੀਂ ਜਾਵਾਂਗੇ Ankur Narula Ministry Khambra Church Jalandhar ਵਿੱਚ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਸੈੱਟ ਕਰੋ ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਐਂਡ ਜੇ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਜੇ ਵਧੀਆ ਨਹੀਂ ਲੱਗੀ ਤਾਂ ਡਿਸਲਾਈਕ ਕਰੋ ਐਂਡ ਕਮੈਂਟ ਕਰਕੇ ਦੱਸਿਓ ਕਿ ਮੈਂ ਕਿਵੇਂ ਵੀਡੀਓ ਨੂੰ ਹੋਰ ਵਧੀਆ ਕਰ ਸਕਦਾ ਹਾਂ, ਤੇ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਵਾਰੀ ਫੇਰ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਸੈੱਟ ਕਰੋ। ਤੇ ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ, let's go. ਹਾਂਜੀ ਗਾਇਸ, ਮੈਂ ਦੁਕਾਨ ਓਪਨ ਕਰ ਲਈ ਆ, ਤਰਪਾਲ ਵੀ ਲਗਾ ਦਿੱਤੀ ਆ, ਝਾੜੂ ਵੀ ਲਗਾ ਦਿੱਤਾ ਆ, ਵਾਟਰ ਕੂਲਰ ਵੀ ਫਿਲ ਕਰ ਦਿੱਤਾ ਆ। ਹੁਣ ਆ ਵਾਰੀ ਆ ਸਫਾਈ ਦੀ ਤੇ ਮੈਂ ਸਫਾਈ ਕਰਦਾ ਆ ਤੇ ਮਿਲਦੇ ਆ ਅਸੀਂ ਥੋੜੀ ਦੇਰ ਬਾਅਦ, ਜਦ ਤੱਕ ਮੈਂ ਸਫਾਈ ਕਰ ਲਵਾਂ। ਹਾਂਜੀ ਫਰੈਂਡਸ, ਇਹ ਸਲੀਪਰ ਆਇਆ ਸੀ, ਬਹੁਤ ਵਧੀਆ ਸਲੀਪਰ ਆ, ਕੱਪੜਾ ਲੱਗਾ ਹੋਇਆ ਉੱਪਰ, ਨੀਚੇ ਸੋਲ ਵੀ ਬਹੁਤ ਵਧੀਆ ਆ, ਫੋਮ ਦੇ ਵਿੱਚ ਸੋਲ ਆ ਇੱਕਦਮ ਵਧੀਆ। ਇੱਕ ਕੱਪੜਾ ਸੌਫਟ ਕੱਪੜਾ ਲੱਗਾ, ਪੈਰ ਨੂੰ ਕਿਸੇ ਤਰ੍ਹਾਂ ਦਾ ਹਾਰਮ ਨਹੀਂ ਹੋਣਾ ਇਹਨਾਂ। ਤੇ ਬਹੁਤ ਵਧੀਆ ਪੀਸ ਆ। ਥੋੜ੍ਹੇ ਕੁ ਦਿਨ ਹੋਏ ਆ ਇਹਨੂੰ ਤੇ ਇਹਦਾ ਸਟਾਕ ਹੁਣ ਮੈਨੂੰ ਲੱਗਦਾ ਰੀਸਟਾਕ ਕਰਨਾ ਪੈਣਾ, ਥੋੜ੍ਹਾ ਹੀ ਰਹਿ ਗਿਆ, ਇੱਕ ਅੱਧਾ ਪੀਸ ਹੀ ਰਹਿ ਗਿਆ। ਇਹ ਬਹੁਤ ਵਧੀਆ ਪੀਸ ਆ। ਹਾਂਜੀ ਫਰੈਂਡਸ, ਮੈਂ ਆਪਣਾ ਸਾਰਾ ਕੰਮ ਮੁਕਾ ਲਿਆ, ਸਫਾਈ ਸਾਰੀ ਹੋ ਗਈ, ਝਾੜੂ ਵੀ ਹੋ ਗਿਆ ਆ, ਜੁੱਤੀਆਂ ਚੱਪਲਾਂ ਦੀ ਸਾਰੀ ਸਫਾਈ ਹੋ ਗਈ ਆ। ਹੁਣ ਬਸ ਆਪਣਾ ਸਟਾਕ ਲਿਖਣਾ ਰਹਿ ਗਿਆ, ਕੱਲ੍ਹ ਵੀ ਰਹਿ ਗਿਆ ਸੀਗਾ, ਅੱਜ ਲਿਖਦੇ ਆ। ਤੇ ਮਿਲਦੇ ਆ ਵੀਡੀਓ ਵਿੱਚ ਅੱਗੇ। ਮੈਂ ਪਹਿਲਾਂ ਸਟਾਕ ਲਿਖਣਾ, ਫਿਰ ਅਸੀਂ ਵੀਡੀਓ ਵਿੱਚ ਅੱਗੇ ਮਿਲਾਂਗੇ।
ਤੇ ਹਾਂਜੀ ਫਰੈਂਡਸ, ਮੈਂ ਆਪਣਾ ਸਾਰਾ ਕੰਮ ਖਤਮ ਕਰ ਲਿਆ ਆ। ਜੋ ਵੀ ਸਫਾਈ ਸੀਗੀ, ਚੱਪਲਾਂ ਜੁੱਤੀਆਂ ਦੀ ਸਾਰੀ ਸਫਾਈ, ਜੋ ਵੀ ਸਟਾਕ ਵੀ ਲਿਖਣਾ ਰਹਿੰਦਾ ਸੀਗਾ, ਕੱਲ੍ਹ ਰਹਿ ਗਿਆ ਸੀ ਸਾਰਾ ਸਟਾਕ ਮੇਰਾ, ਅੱਜ ਮੈਂ ਸਾਰਾ ਕੰਪਲੀਟ ਕਰ ਲਿਆ। ਆਪਣਾ ਮੈਚ ਵੀ ਕਰਕੇ ਦੇਖ ਲਿਆ, ਇੱਕਦਮ ਬਿਲਕੁਲ ਸਹੀ ਆ। ਤੇ ਬਾਕੀ ਹੋਰ ਜਿਹੜੇ ਛੋਟੇ ਮੋਟੇ ਕੰਮ ਰਹਿੰਦੇ ਹੋਏ, ਉਹ ਅਸੀਂ ਬਾਅਦ 'ਚ ਕਰ ਲਵਾਂਗੇ, ਕੋਈ ਚੱਕਰ ਨਹੀਂ ਉਹਦਾ। ਤੇ ਬਾਹਰ ਗਰਮੀ ਬਹੁਤ ਹੋਈ ਆ, ਦੇਖ ਕੇ ਲੱਗਦਾ ਹੀ ਨਹੀਂ ਬਾਰਿਸ਼ ਹੋਈ ਆ ਕੱਲ੍ਹ। ਆ ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ, ਆਹ ਦੇਖਿਓ ਤਾਂ ਜਰਾ, ਦੇਖੋ ਕਿੰਨੀ ਧੁੱਪ ਹੋਈ ਆ, ਇੱਕਦਮ ਚੰਗਿਆੜਾ ਕੱਢਿਆ ਪਿਆ ਧੁੱਪ ਨੇ ਤਾਂ। ਇਹਨੂੰ ਦੇਖ ਕੇ ਲੱਗਦਾ ਹੀ ਨਹੀਂ ਕਿ ਕੱਲ੍ਹ ਬਾਰਿਸ਼ ਹੋਈ ਸੀ। ਹਾਂਜੀ, ਜੇ ਤੁਹਾਨੂੰ ਇੱਥੇ ਤੱਕ ਵੀਡੀਓ ਪਸੰਦ ਆਈ ਆ, ਵਧੀਆ ਲੱਗੀ ਆ, ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇ ਵੀਡੀਓ ਨਹੀਂ ਵਧੀਆ ਲੱਗੀ ਤਾਂ ਵੀਡੀਓ ਨੂੰ ਡਿਸਲਾਈਕ ਕਰ ਦਿਓ। ਤੇ ਜੇ ਵੀਡੀਓ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਲੱਗੀ ਹੈ ਤਾਂ ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਮੈਂ ਕਿਸ ਤਰ੍ਹਾਂ ਆਪਣੀ ਵੀਡੀਓ ਨੂੰ ਪਰਫੈਕਟ ਕਰ ਸਕਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੇ ਜੇ ਵੀਡੀਓ ਵਧੀਆ ਲੱਗੀ ਤੁਹਾਨੂੰ ਤੇ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਦੀ ਵੀਡੀਓ ਵਿੱਚ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅੱਜ ਮੈਂ ਤੁਹਾਨੂੰ ਲੈ ਕੇ ਜਾਊਂਗਾ ਜਲੰਧਰ Ankur Narula Ministry Khambra church ਵਿੱਚ। ਉੱਥੇ ਜਾ ਕੇ ਅਸੀਂ ਪਰਮੇਸ਼ਵਰ ਦੀ ਗ੍ਰੇਸ ਨੂੰ ਰਿਸੀਵ ਕਰਾਂਗੇ, ਉਸ ਮਸਹ ਨੂੰ ਰਿਸੀਵ ਕਰਾਂਗੇ। ਉਸ ਜਗ੍ਹਾ ਤੇ ਖੜੇ ਹੋ ਕੇ ਹੀ ਆਪਾਂ ਇੱਕਦਮ ਪੋਜ਼ਿਟਿਵਿਟੀ ਨਾਲ ਭਰ ਜਾਂਦੇ ਹਾਂ ਉੱਥੇ ਜਾ ਕੇ। ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਕਿਪ ਨਾ ਕਰਿਓ ਵੀਡੀਓ, ਕਿਉਂਕਿ ਅੱਜ ਬਹੁਤ ਜ਼ਿਆਦਾ ਵਧੀਆ ਮਸਹ ਆਉਣ ਵਾਲਾ ਆ, ਬਹੁਤ ਵਧੀਆ ਵੀਡੀਓ ਬਣਨ ਵਾਲੀ ਆ। ਤਕਰੀਬਨ ਅਸੀਂ ਇੱਥੋਂ 4 ਤੋਂ 5 ਵਜੇ ਨਾਲ ਤੁਰਾਂਗੇ ਹੁਸ਼ਿਆਰਪੁਰ ਤੋਂ। ਇੱਥੋਂ ਘੰਟਾ ਡੇਢ ਘੰਟੇ ਦਾ ਰਸਤਾ ਹੈ ਸਾਰਾ। 6 ਵਜੇ ਮੀਟਿੰਗ ਸਟਾਰਟ ਹੋਣੀ ਆ। ਅਸੀਂ 6 ਵਜੇ ਤਕਰੀਬਨ ਪਹੁੰਚ ਜਾਣਾ ਉੱਥੇ, 6 ਵਜੇ ਤੋਂ ਪਹਿਲਾਂ ਹੀ ਪਹੁੰਚ ਜਾਣਾ, ਕਿਉਂਕਿ ਬਾਈਕ 'ਤੇ ਜਾਣਾ ਆਪਣੀ 'ਤੇ, ਤੇ ਇੰਨਾ ਟਾਈਮ ਨਹੀਂ ਲੱਗਦਾ ਬਾਈਕ 'ਤੇ। ਜੇ ਬੱਸੇ ਜਾਂਦੇ ਤਾਂ ਉੱਥੇ ਇੱਕ ਕਿਰਾਇਆ ਵੀ ਬਹੁਤ ਜ਼ਿਆਦਾ ਲੱਗਦਾ ਆ, ਤਕਰੀਬਨ 350 ਤੋਂ 400 ਦਾ ਕਿਰਾਇਆ ਲੱਗ ਜਾਣਾ ਦੋ ਜਣਿਆਂ ਦਾ, ਸੋਰੀ, 350 ਤੋਂ 400 ਕਿਰਾਇਆ ਲੱਗ ਜਾਣਾ ਇੱਕ ਬੰਦੇ ਦਾ ਜਾਣ ਆਉਣ ਦਾ। ਤੇ ਜੇ ਅਸੀਂ ਬਾਈਕ 'ਤੇ ਜਾਂਦੇ ਹਾਂ, ਅਸੀਂ 200 ਦਾ ਤੇਲ ਪਾਉਣਾ ਆ, ਦੋ ਜਣੇ ਨੇ ਆਰਾਮ ਨਾਲ ਜਾਣਾ, ਆਰਾਮ ਨਾਲ ਆਉਣਾ ਆ। ਤਾਂ ਕਿਤੇ ਜਿੱਥੇ ਦਿਲ ਕੀਤਾ ਉੱਥੇ ਰੁਕ ਵੀ ਸਕਦੇ ਹਾਂ ਆਪਾਂ, ਕੋਈ ਟੈਨਸ਼ਨ ਨਹੀਂ ਆ, ਨਾ ਕੋਈ ਖੇਚਲ ਆ ਤੇ ਬੜਾ ਸੋਹਣਾ ਵਧੀਆ ਰਹਿੰਦਾ ਬਾਈਕ 'ਤੇ ਜਾਣਾ। ਬਸ ਆਪਣੀ ਸੇਫਟੀ ਦਾ ਧਿਆਨ ਰੱਖਣਾ ਪੈਂਦਾ, ਹੈਲਮਟ ਲੈ ਕੇ ਜਾਣਾ ਪੈਂਦਾ ਨਾਲ ਤੇ ਹੈਲਮਟ ਪਾਉਣਾ ਚਾਹੀਦਾ ਕਿਉਂਕਿ ਸਾਡੀ ਸੇਫਟੀ ਰਹਿੰਦੀ ਹੈਲਮਟ ਦੇ ਨਾਲ। ਤੇ ਉਸ ਤੋਂ ਬਾਅਦ ਅਸੀਂ ਉੱਥੇ ਪਹੁੰਚ ਜਾਵਾਂਗੇ ਜਲਦੀ। ਤੇ ਨਾਈਟ ਮੀਟਿੰਗ ਆ 6 ਵਜੇ ਤੋਂ ਲੈ ਕੇ ਤਕਰੀਬਨ 10 ਵਜੇ, 10-11 ਵਜੇ ਬੰਦ ਹੁੰਦੀ ਹੈ ਬੰਦ। ਤੇ ਰਾਤ ਅਸੀਂ ਉੱਥੇ ਰਵਾਂਗੇ, ਕੱਲ੍ਹ ਸਵੇਰੇ ਮੋਰਨਿੰਗ ਉੱਥੋਂ ਵਾਪਸ ਆਵਾਂਗੇ। ਮੈਂ ਤੇ ਮਾਮਾ ਜੀ ਅਸੀਂ ਦੋਨੋਂ ਹੀ ਜਾਵਾਂਗੇ। ਮਾਮਾ ਜੀ ਅਜੇ ਆਏ ਨਹੀਂ, ਉਹਨਾਂ ਨੇ ਆ ਜਾਣਾ ਆ, 4 ਕੁ ਵਜੇ ਨਾਲ ਆ ਜਾਣਾ ਉਹਨਾਂ ਨੇ ਫਿਰ, ਤੇ ਅਸੀਂ ਜਾਵਾਂਗੇ। ਤੇ ਤੁਸੀਂ ਵੀਡੀਓ ਵਿੱਚ ਲਾਸਟ ਤੱਕ ਸਾਡੇ ਨਾਲ ਬਣੇ ਰਹੋ। ਮੈਂ ਤੁਹਾਨੂੰ ਇਹ ਵਾਰ-ਵਾਰ ਇਸ ਕਰਕੇ ਕਹਿ ਰਿਹਾ ਹਾਂ ਕਿ ਵੀਡੀਓ ਨੂੰ ਮਿਸ ਨਾ ਕਰੋ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਪਰਮੇਸ਼ਰ ਦੀ ਉਸ ਗ੍ਰੇਸ ਨੂੰ ਮਿਸ ਕਰੋ ਜੋ ਅਸੀਂ ਉਸ ਜਗ੍ਹਾ 'ਤੇ ਜਾ ਕੇ ਪ੍ਰਾਪਤ ਕਰਾਂਗੇ। ਸੋ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹੋ, ਸਕਿਪ ਨਾ ਕਰਿਓ। ਹਾਂਜੀ ਫਰੈਂਡਸ, ਹੁਣ ਮੈਂ ਘਰ ਜਾ ਰਿਹਾ ਹਾਂ ਕਿਉਂਕਿ ਅੱਜ ਮੈਂ ਜਲੰਧਰ ਜਾਣਾ ਆ Ankur Narula Ministry Khambra church ਵਿੱਚ। ਤੇ ਚਲੋ ਤੁਸੀਂ ਵੀ ਮੇਰੇ ਨਾਲ ਜਾਣਾ ਆ, ਮੈਂ ਤੁਹਾਨੂੰ ਸਾਰਾ ਰਸਤੇ ਵਿੱਚ ਦਿਖਾਉਂਦਾ ਰਹੂੰਗਾ ਤੇ ਉੱਥੇ ਜਾ ਕੇ ਵੀ ਦਿਖਾਵਾਂਗੇ ਤੇ ਇਸ ਪਰਮੇਸ਼ਰ ਦੀ ਗ੍ਰੇਸ ਦੇ ਵਿੱਚ ਸ਼ਾਮਿਲ ਹੋਵਾਂਗੇ। ਤੇ ਚਲੋ ਚਲੀਏ। ਹਾਂਜੀ ਫਰੈਂਡਸ, ਲੋ ਹੁਣ ਮੈਂ ਘਰ ਆ ਗਿਆ। ਮੈਂ ਲੰਚ ਲੱਗਾ ਕਰਨ, ਮੰਮੀ ਨੇ ਕੜੀ ਬਣਾਈ ਹੋਈ ਆ ਪਕੌੜੇ ਪਾ ਕੇ, ਤੇ ਖਾ ਕੇ ਦੇਖਦੇ ਆ ਕਿੱਦਾਂ ਦੀ ਆ। ਵਾਹ, ਬਹੁਤ ਵਧੀਆ ਸਵਾਦ ਆ। ਤੇ ਕੀ ਤੁਹਾਨੂੰ ਵਧੀਆ ਲੱਗਦੀ ਕੜੀ? ਕਮੈਂਟ ਵਿੱਚ ਦੱਸਿਓ ਤੁਹਾਨੂੰ ਕੀ ਕੀ ਵਧੀਆ ਲੱਗਦਾ ਲੰਚ ਵਿੱਚ ਖਾਣਾ। ਹੁਣ ਮੈਂ ਲੰਚ ਲੱਗਾ ਕਰਨ, ਲੰਚ ਕਰਕੇ ਫਿਰ ਬਾਅਦ ਵਿੱਚ ਵੀਡੀਓ ਬਣਾਉਣਾ ਤੇ ਤੁਹਾਨੂੰ ਲੈ ਕੇ ਚੱਲਾਂਗੇ ਅੱਗੇ ਜਲੰਧਰ। ਲਾਸਟ ਤੱਕ ਦੇਖਦੇ ਰਹੋ। ਹਾਂਜੀ ਫਰੈਂਡ, ਮੈਂ Khambra church ਆ ਗਿਆ, ਪਰ ਮੈਨੂੰ ਲੱਗਦਾ ਨਹੀਂ ਇਹ ਸਾਰਾ ਵੀਡੀਓ ਵਿੱਚ ਕਵਰ ਹੋਊਗਾ ਸਾਰਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ। ਇਸ ਕਰਕੇ ਮੈਂ Khambra church ਵਾਲੀ ਵੀਡੀਓ ਕੱਲ੍ਹ ਦੁਬਾਰਾ ਅਪਲੋਡ ਕਰੂੰਗਾ। ਐਡਿਟ ਕਰਨੀ ਹਾਲੇ ਪਈ ਆ, ਤਾਂ ਉਹਦੇ ਸ਼ੋਰਟ ਇੱਥੇ ਐਡਿਟ ਨਹੀਂ ਹੋਣੇ। ਮੈਂ ਘਰ ਜਾ ਕੇ ਐਡਿਟ ਕਰਕੇ ਉਹ ਵੀਡੀਓ ਦੁਬਾਰਾ ਬਣਾ ਕੇ ਕੱਲ੍ਹ ਅਪਲੋਡ ਕਰੂੰਗਾ। ਤੇ ਇਹ ਵੀਡੀਓ ਜੇ ਤੁਹਾਨੂੰ ਪਸੰਦ ਆਈ ਆ, ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਜੇ ਇਹ ਵੀਡੀਓ ਵਿੱਚ ਕੋਈ ਕਮੀ ਆ ਤਾਂ ਨੀਚੇ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੇ ਇਸ ਵੀਡੀਓ ਨੂੰ ਜ਼ਰੂਰ ਦੇਖਣਾ ਲਾਸਟ ਤੱਕ, ਤੇ ਕੱਲ੍ਹ ਜਿਹੜੀ ਮੈਂ ਅਪਲੋਡ ਕਰੂੰਗਾ Khambra church ਵਾਲੀ ਵੀਡੀਓ, ਉਹ ਵੀ ਜ਼ਰੂਰ ਦੇਖਣਾ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਵਿੱਚ, ਉਦੋਂ ਤੱਕ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ। ਗੋਡ।